ਹਾਲ ਦੇ ਵਿੱਚ ਹੀ ਸੁਪਰੀਮ ਕੋਰਟ ਵੱਲੋਂ ਪੰਜਾਬ ਸਰਕਾਰ ਵੱਲੋਂ ਭਰਤੀ ਕੀਤੇ ਗਏ 1158 ਪ੍ਰੋਫੈਸਰਾਂ ਦੀ ਜਿਹੜੀ ਕੇਸ ਸੀ, ਉਹ ਰੱਦ ਕਰ ਦਿੱਤੀ, ਮਤਲਬ ਭਰਤੀ ਕੈਂਸਲ ਕਰ ਦਿੱਤੀ ਹੈ। 1158 ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਚਿੰਤਾ ਦੇ ਵਿੱਚ ਹੈ, ਸੰਕਟ ਦੇ ਵਿੱਚ ਆ। ਪਰ ਪੰਜਾਬ ਸਰਕਾਰ ਜਿਹੜਾ ਬਹੁਤ ਜ਼ਿਆਦਾ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਅੱਡੀ ਚੋਟੀ ਦਾ ਜ਼ੋਰ ਸ਼ੋਰ ਲਗਾ ਕੇ ਪਿਛਲੀ ਸਰਕਾਰ ਨੂੰ ਨਿੰਦ ਰਹੇ ਸੀ, ਉਹ ਸਰਕਾਰ ਤੇ ਸਰਕਾਰ ਦੇ ਮੰਤਰੀ ਵੀ ਇਸ ਮਸਲੇ ਦੇ ਵਿੱਚ ਚੁੱਪ ਨੇ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਜਿਹੜਾ 1158 ਪ੍ਰੋਫੈਸਰ ਅਤੇ ਲਾਇਬ੍ਰੇਰੀ ਦਾ ਜਿਹੜਾ ਸੰਕਟ ਆ, ਜਿਹੜੀ ਸੁਪਰੀਮ ਕੋਰਟ ਵੱਲੋਂ ਭਰਤੀ ਖਾਰਜ ਕੀਤੀ ਗਈ ਆ, ਪੰਜਾਬ ਸਰਕਾਰ ਇੰਨੀ ਜੁਰਤ ਜਾਂ ਹਿੰਮਤ ਰੱਖਦੀ ਜਾਂ ਲੋਕ ਪੱਖੀ ਫੈਸਲਾ ਲੈਂਦੇ ਹੋਏ ਇਹ ਦੁਬਾਰਾ ਤੋਂ ਪੁਨਰ ਵਿਚਾਰ ਕਰਨ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਰਿਵਿਊ ਪਟੀਸ਼ਨ ਪਾਏਗੀ? ਇਸ ਤੇ ਹੀ ਚਰਚਾ ਕਰਾਂਗੇ ਕਿ ਆਖਰ 1158 ਪ੍ਰੋਫੈਸਰ ਅਤੇ ਲਾਇਬ੍ਰੇਰੀ ਦਾ ਜਿਹੜਾ ਸੰਕਟ ਆ, ਉਸ ਸੰਕਟ ਚੋਂ ਸਰਕਾਰ ਕਿਵੇਂ ਬਾਹਰ ਨਿਕਲੇਗੀ। ਨਹੀਂ ਤੇ ਜਿਵੇਂ ਪਿਛਲੀਆਂ ਸਰਕਾਰਾਂ ਤੇ ਇਲਜ਼ਾਮ ਲੱਗਦੇ ਨੇ, ਉਸੇ ਤਰ੍ਹਾਂ ਹੀ aam aadmi party ਦੀ ਸਰਕਾਰ ਵੀ ਦੋਸ਼ਾਂ ਤੋਂ ਬਚ ਨਹੀਂ ਸਕਦੀ ਤੇ ਭੱਜ ਨਹੀਂ ਸਕਦੀ। ਇੱਕ ਪੰਜਾਬੀ ਟ੍ਰਿਬਿਊਨ ਦੇ ਵਿੱਚ ਲੇਖ ਲਿਖਿਆ ਗਿਆ ਸੁੱਚਾ ਸਿੰਘ ਖੱਟੜਾ ਵੱਲੋਂ, ਜਿਹਦਾ ਟਾਈਟਲ ਆ 1158 ਪ੍ਰੋਫੈਸਰਾਂ ਅਤੇ ਲਾਇਬ੍ਰੇਰੀਅਨ ਦਾ ਸੰਕਟ। ਅਸੀਂ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਲਿਖਦੇ ਨੇ ਸੁੱਚਾ ਸਿੰਘ ਖੱਟੜਾ ਸਾਹਿਬ ਕਿ ਪੰਜਾਬ ਸਰਕਾਰ ਦੇ ਸਰਕਾਰੀ ਕਾਲਜਾਂ ਨੂੰ 25-26 ਸਾਲ ਬਾਅਦ ਸਹਾਇਕ ਅਸਿਸਟੈਂਟ ਪ੍ਰੋਫੈਸਰ ਮਿਲੇ, ਪਰ ਤਕਨੀਕੀ ਆਧਾਰ ਉੱਤੇ ਫਿਰ ਕਾਲਜਾਂ ਤੇ ਕਾਲਜਾਂ ਦੇ ਵਿਦਿਆਰਥੀਆਂ ਕੋਲੋਂ ਇਹਨਾਂ ਪ੍ਰੋਫੈਸਰਾਂ ਦੇ ਖੋਏ ਜਾਣ ਦਾ ਸੰਕਟ ਸਿਰ ਤੇ ਆ ਗਿਆ। ਇਸ ਲੰਮੇ ਸੋਕੇ ਦਾ ਪਹਿਲਾ ਕਾਰਨ ਸਰਕਾਰਾਂ ਦੀ ਨਾ ਅਹਿਲੀਅਤ ਅਤੇ ਦੂਜਾ ਕਾਰਨ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ ਦਾ ਨਾ ਹੋਣਾ। ਮਾਮਲੇ ਦੀ ਸੁਪਰੀਮ ਕੋਰਟ ਤੱਕ ਪਹੁੰਚਣ ਦੀ ਕਹਾਣੀ ਨੂੰ ਵੱਖ-ਵੱਖ ਪੜਾਵਾਂ ਵਿੱਚੋਂ ਲੰਘਣਾ ਪਿਆ। ਕਾਂਗਰਸ ਸਰਕਾਰ ਦੇ ਅੰਤਮ ਸਾਲ 2021 ਵਿੱਚ ਸਰਕਾਰ ਨੂੰ ਕਾਲਜ ਪ੍ਰੋਫੈਸਰਾਂ ਦੀ ਭਰਤੀ ਦਾ ਫੁਰਨਾ ਫੁਰਿਆ ਅਤੇ ਅਕਤੂਬਰ 2021 ਵਿੱਚ 1091 ਪ੍ਰੋਫੈਸਰਾਂ ਅਤੇ 67 ਲਾਇਬ੍ਰੇਰੀਅਨਾਂ ਦੀ ਭਰਤੀ ਲਈ ਇਸ਼ਤਿਹਾਰ ਕੱਢਿਆ ਗਿਆ। ਨਵੰਬਰ 2021 ਵਿੱਚ ਟੈਸਟ ਤੋਂ ਹਫ਼ਤਾ ਬਾਅਦ ਨਤੀਜਾ ਕੱਢ ਦਿੱਤਾ ਗਿਆ। ਸਰਕਾਰੀ ਕਾਲਜ ਦੇ ਤਜਰਬੇ ਦਾ 5 ਅੰਕ ਤੱਕ ਦਾ ਲਾਭ ਉਮੀਦਵਾਰ ਵੱਲੋਂ ਫਾਰਮ ਵਿੱਚ ਭਰੀ ਜਾਣਕਾਰੀ ਦੇ ਆਧਾਰ ਉੱਤੇ ਜੋੜ ਕੇ ਮੈਰਿਟ ਬਣਾ ਦਿੱਤੀ ਗਈ। ਇਹਨਾਂ 5 ਅੰਕਾਂ ਨੂੰ ਪ੍ਰਾਈਵੇਟ ਕਾਲਜਾਂ ਦੇ ਤਜਰਬੇਕਾਰਾਂ ਨੇ ਹਾਈ ਕੋਰਟ ਵਿੱਚ ਚੁਣੌਤੀ ਦੇ ਦਿੱਤੀ। ਹਾਈ ਕੋਰਟ ਦੇ ਸੁਭਾਵਿਕ ਫੈਸਲੇ ਤੇ ਨਤੀਜੇ ਵਜੋਂ ਦੇਰੀ ਤੋਂ ਬਚਣ ਲਈ 5 ਅੰਕਾਂ ਦਾ ਲਾਭ ਵਾਪਸ ਲੈ ਕੇ ਮੈਰਿਟ ਸੂਚੀ ਨਵੀਂ ਤਿਆਰ ਕਰ ਲਈ। ਦੂਜੇ ਪਾਸੇ ਭਰਤੀ ਦੀ ਸਮੁੱਚੀ ਕਾਰਵਾਈ ਨੂੰ ਰੱਦ ਕਰਨ ਲਈ ਹਾਈ ਕੋਰਟ ਵਿੱਚ ਪਹਿਲਾਂ ਹੀ ਕੇਸ ਚੱਲ ਰਿਹਾ ਸੀ, ਕਿਉਂਕਿ ਚੋਣਾਂ ਤੋਂ ਪਹਿਲਾਂ ਪਹਿਲਾਂ ਪ੍ਰੋਫੈਸਰ ਭਰਤੀ ਕਰਨ ਦਾ ਕਾਂਗਰਸ ਪਾਰਟੀ ਸਿਹਰਾ ਲੈਣਾ ਚਾਹੁੰਦੀ ਸੀ। ਇਸ ਲਈ ਅਜਿਹੀਆਂ ਗਲਤੀਆਂ ਹੁੰਦੀਆਂ ਰਹੀਆਂ। ਇੱਕ ਪਾਸੇ ਸਰਕਾਰ ਦੀ ਕਾਹਲ, ਦੂਜੇ ਪਾਸੇ ਭਰਤੀ ਨੂੰ ਹਾਈ ਕੋਰਟ ਵਿੱਚ ਚੁਣੌਤੀ ਤੇ ਦੋ ਬਰਾਬਰ ਦੇ ਦਬਾਅ ਸਨ। ਲੋਕ ਭਾਵੇਂ ਮੌਕੇ ਦੇ ਸਿੱਖਿਆ ਸਕੱਤਰ ਕ੍ਰਿਸ਼ਨ ਕੁਮਾਰ ਦੀ ਇਮਾਨਦਾਰੀ ਅਤੇ ਤੇਜ਼ ਬੁੱਧੀ ਦੀ ਸਹੁੰ ਖਾਂਦੇ ਹਨ, ਪਰ ਸਿੱਖਿਆ ਸਕੱਤਰ ਦਾ ਸਰਕਾਰ ਦੀ ਇਸ ਕਾਹਲ ਨਾਲ ਸਹਿਮਤ ਹੋਣਾ ਅਤੇ ਗਲਤੀਆਂ ਉੱਤੇ ਗਲਤੀਆਂ ਕਰਨਾ ਕਿਸੇ ਨੂੰ ਵੀ ਸਮਝ ਨਹੀਂ ਪਿਆ। ਹਾਈ ਕੋਰਟ ਦਾ ਭਰਤੀ ਉੱਤੇ ਸਟੇ ਆਉਣ ਤੋਂ ਪਹਿਲਾਂ ਦਸੰਬਰ 2021 ਵਿੱਚ ਕੁੱਲ 607 ਉਮੀਦਵਾਰਾਂ ਨੂੰ ਜੁਆਇਨਿੰਗ ਪੱਤਰ ਦਿੱਤੇ ਗਏ। ਇਹਨਾਂ ਵਿੱਚੋਂ 135 ਉਮੀਦਵਾਰ ਕਾਲਜਾਂ ਵਿੱਚ ਹਾਜ਼ਰ ਹੋ ਗਏ, ਬਾਕੀਆਂ ਨੂੰ ਕਾਲਜ ਅਲਾਟ ਹੋਣ ਤੱਕ ਡੀਪੀਆਈ ਦਫ਼ਤਰ ਹਾਜ਼ਰ ਕਰਵਾ ਲਿਆ ਗਿਆ। ਇੰਨੇ ਨੂੰ ਅਗਸਤ 2022 ਵਿੱਚ ਨਿਯੁਕਤੀਆਂ ਵਿਰੁੱਧ ਹਾਈ ਕੋਰਟ ਦੇ ਸਿੰਗਲ ਬੈਂਚ ਦਾ ਫੈਸਲਾ ਆ ਗਿਆ। ਹੁਣ ਸੂਬੇ ਦੀ ਫਿਜ਼ਾ ਅਤੇ ਸਰਕਾਰ ਬਦਲ ਗਈ ਸੀ। ਪੰਜਾਬ ਵਿੱਚ aam aadmi party ਦੀ ਸਰਕਾਰ ਆ ਗਈ। ਨਵੀਂ ਆਪ ਸਰਕਾਰ ਨੇ ਕਾਲਜਾਂ ਵਿੱਚ ਪ੍ਰੋਫੈਸਰਾਂ ਦੀ ਲੋੜ ਅਤੇ ਚੋਣ ਵਿੱਚ ਵਰਤੀ ਗਈ ਇਮਾਨਦਾਰੀ ਨਾਲ ਸਹਿਮਤ ਹੁੰਦਿਆਂ ਸਿੰਗਲ ਬੈਂਚ ਦੇ ਫੈਸਲੇ ਵਿਰੁੱਧ ਡਬਲ ਬੈਂਚ ਉੱਤੇ ਅਪੀਲ ਪਾ ਦਿੱਤੀ। ਵਰਣਨਯੋਗ ਹੈ ਕਿ 1158 ਦੇ ਨਾਲ ਨਾਲ ਮਸ਼ਹੂਰ ਹੋਏ ਇਹ ਪ੍ਰੋਫੈਸਰ ਲਗਾਤਾਰ ਧਰਨਾ, ਭੁੱਖ ਹੜਤਾਲਾਂ, ਰਸਤਾ ਰੋਕੋ ਪ੍ਰਦਰਸ਼ਨ ਆਦਿ ਕਰਦੇ ਰਹੇ। ਉਧਰ ਸੂਬੇ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਲਗਾਤਾਰ ਇਹਨਾਂ ਨਿਯੁਕਤੀਆਂ ਦੀ ਰਾਖੀ ਕਰਨ ਦਾ ਦਮ ਭਰਦੇ ਰਹੇ। ਆਖਿਰ ਸਰਕਾਰ ਦੀ ਡਬਲ ਬੈਂਚ ਉੱਤੇ ਜਿੱਤ ਹੋਈ। ਇਉਂ ਪਹਿਲੀ ਸਰਕਾਰ ਦਾ ਵਿਗੜਿਆ ਤੇ ਅਧੂਰਾ ਕੰਮ ਆਪ ਸਰਕਾਰ ਨੇ ਸਿਰੇ ਚਾੜ੍ਹ ਦਿੱਤਾ। ਰਹਿੰਦੇ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਦੀ ਨਿਯੁਕਤੀ ਪੱਤਰ ਦੇ ਕੇ ਹਾਜ਼ਰ ਕਰਵਾ ਲਿਆ ਗਿਆ। ਭਰਤੀ ਵਿੱਚ ਭ੍ਰਿਸ਼ਟਾਚਾਰ ਦਾ ਸ਼ੋਰ ਮਚਾਉਣ ਵਾਲਿਆਂ ਨੂੰ ਜਾਣਨਾ ਜ਼ਰੂਰੀ ਹੈ ਕਿ ਜੇ ਭਰਤੀ ਵਿੱਚ ਭ੍ਰਿਸ਼ਟਾਚਾਰ ਹੋਇਆ ਹੁੰਦਾ ਤਾਂ ਮੁੱਖ ਮੰਤਰੀ, ਸਿੱਖਿਆ ਮੰਤਰੀ ਅਤੇ ਸਰਕਾਰ ਨੂੰ ਇਸ ਭਰਤੀ ਦੇ ਹੱਕ ਵਿੱਚ ਡਬਲ ਬੈਂਚ ਉੱਤੇ ਅਪੀਲ ਪਾਉਣ ਦੀ ਥਾਂ ਪਿਛਲੀ ਸਰਕਾਰ ਨੂੰ ਭੰਡਣ ਦਾ ਮੌਕਾ ਨਹੀਂ ਗਵਾਉਣਾ ਚਾਹੀਦਾ ਸੀ। ਰੋਚਕ ਤੱਥ ਹੈ ਕਿ ਇਸ ਭਰਤੀ ਵਿੱਚ ਚੁਣੇ ਗਏ 1091 ਅਸਿਸਟੈਂਟ ਪ੍ਰੋਫੈਸਰਾਂ ਵਿੱਚੋਂ ਜਿਹੜੇ ਹਾਜ਼ਰ ਨਹੀਂ ਹੋਏ, ਉਹ ਅਸਿਸਟੈਂਟ ਪ੍ਰੋਫੈਸਰ ਦੇ ਬਰਾਬਰ ਜਾਂ ਇਸ ਤੋਂ ਵੀ ਉੱਚੇ ਅਹੁਦਿਆਂ ਉੱਤੇ ਨਿਯੁਕਤ ਹੋ ਚੁੱਕੇ ਨੇ। ਇਹਨਾਂ ਵਿੱਚੋਂ ਇੱਕ ਪ੍ਰੋਫੈਸਰ ਤਾਂ ਹਿਮਾਚਲ ਪ੍ਰਦੇਸ਼ ਵਿੱਚ ਐਸਡੀਐਮ ਅਹੁਦੇ ਉੱਤੇ ਤੈਨਾਤ ਹੋ ਗਿਆ ਤੇ ਕੁਝ ਯੂਪੀਐਸਸੀ ਪਾਸ ਕਰਕੇ ਆਈਏਐਸ, ਆਈਐਫਐਸ, ਆਈਪੀਐਸ ਅਤੇ ਆਈਈਐਸ ਵਜੋਂ ਚੁਣੇ ਜਾ ਚੁੱਕੇ ਹਨ। ਦੂਜੇ ਪਾਸੇ ਬਰਾਬਰ ਦਾ ਇਹ ਦੁਖਾਂਤ ਇਹ ਵੀ ਹੈ ਕਿ ਨਿਯੁਕਤ ਹੋਏ ਤੇ ਫਾਰਗੀ ਦੀ ਉਡੀਕ ਕਰਦੇ ਸਹਾਇਕ ਪ੍ਰੋਫੈਸਰਾਂ ਵਿੱਚੋਂ ਅਨੇਕ ਹੀ ਚੰਗੀਆਂ ਤਨਖਾਹਾਂ ਵਾਲੇ ਅਹੁਦੇ ਛੱਡ ਕੇ ਆਏ ਹਨ। ਇਹ ਵੀ ਜਾਣਕਾਰੀ ਦੇਣੀ ਜ਼ਰੂਰੀ ਹੈ ਕਿ ਇਸ ਤੋਂ ਪਹਿਲਾਂ ਖਾਲੀ ਅਸਾਮੀਆਂ ਦੀ ਸਮੱਸਿਆ ਹੱਲ ਕਰਨ ਲਈ 2001 ਵਿੱਚ ਕਾਲਜਾਂ ਦੇ ਪ੍ਰਿੰਸੀਪਲ ਨੂੰ ਆਪਣੇ ਪੱਧਰ ਉੱਤੇ ਹੀ ਗੈਸਟ ਫੈਕਲਟੀ ਦੇ ਨਾਮ ਤੇ ਭਰਤੀ ਦੀ ਆਗਿਆ ਦਿੱਤੀ ਗਈ ਸੀ। ਇਹ ਨਿਯੁਕਤੀਆਂ ਉੱਕਾ ਪੁੱਕਾ 21,000 ਰੁਪਏ ਪ੍ਰਤੀ ਮਹੀਨਾ ਉੱਤੇ ਕੀਤੀਆਂ ਗਈਆਂ ਸਨ। ਪ੍ਰਿੰਸੀਪਲ ਖਾਲੀ ਅਸਾਮੀ ਜਾਂ ਅਸਾਮੀਆਂ ਦਾ ਇਸ਼ਤਿਹਾਰ ਦੇਣਾ ਜ਼ਰੂਰੀ ਹੁੰਦਾ ਸੀ, ਪਰ ਭਰਤੀ ਖੁਦ ਕਰਦਾ ਸੀ। ਜਿਸ ਕਾਲਜ ਵਿੱਚ ਪ੍ਰਿੰਸੀਪਲ ਨਹੀਂ ਸੀ, ਉੱਥੋਂ ਦੇ ਜੋ ਵਾਪਰਿਆ ਹੋਵੇਗਾ ਉਸ ਦਾ ਅੰਦਾਜ਼ਾ ਲਗਾਉਣਾ ਕੋਈ ਔਖਾ ਨਹੀਂ ਹੈ। ਇਹ ਨਿਯੁਕਤੀ 1 ਸਾਲ ਲਈ ਹੁੰਦੀ ਹੈ। ਨਵੇਂ ਵਰ੍ਹੇ ਲਈ ਉਸੇ ਉਮੀਦਵਾਰ ਦੀ ਸੇਵਾ ਵਿੱਚ ਵਾਧਾ ਦੇ ਦਿੱਤਾ ਜਾਂਦਾ ਰਿਹਾ। ਇਹ ਪ੍ਰਥਾ 2018 ਤੱਕ ਜਾਰੀ ਰਹੀ। ਸ਼ਾਇਦ ਹੀ ਕਿਸੇ ਨੂੰ ਵਾਧੇ ਤੋਂ ਇਨਕਾਰ ਹੋਇਆ ਹੋਵੇ, ਪਰ ਇਸ ਦਾ ਭਾਵ ਇਹ ਨਹੀਂ ਕਿ ਇਹਨਾਂ ਵਿੱਚੋਂ ਲੋੜ ਤੋਂ ਹੀ ਵਧੇਰੇ ਯੋਗਤਾ ਵਾਲੇ ਅਤੇ ਮਿਹਨਤੀ ਗੈਸਟ ਫੈਕਲਟੀ ਪ੍ਰੋਫੈਸਰ ਨਹੀਂ ਹਨ। ਬਿਲਕੁਲ ਹਨ। ਮੈਂ ਕਈਆਂ ਬਾਰੇ ਨਿੱਜੀ ਤੌਰ ਤੇ ਜਾਣਦਾ ਹਾਂ ਜਿਹੜੇ ਪੜ੍ਹਾਉਂਦੇ ਵੀ ਸ਼ਾਨਦਾਰ ਆ ਤੇ ਨਵੇਂ ਕਾਲਜਾਂ ਨੂੰ ਸਫਲਤਾ ਨਾਲ ਚਲਾਉਂਦੇ ਵੀ ਰਹੇ ਨੇ।
ਇਹਨਾਂ ਗੈਸਟ ਫੈਕਲਟੀਆਂ ਤੋਂ ਇਲਾਵਾ ਪਾਰਟ ਟਾਈਮ ਅਤੇ ਠੇਕਾ ਆਧਾਰਿਤ ਅਸਿਸਟੈਂਟ ਪ੍ਰੋਫੈਸਰ ਵੀ ਕੰਮ ਕਰ ਰਹੇ ਨੇ। ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਲਈ ਆਪ ਸਰਕਾਰ ਨੇ 5 ਸਾਲ ਦੀ ਸੇਵਾ ਤੱਕ 33,000 ਰੁਪਏ, 6 ਤੋਂ 10 ਸਾਲ ਤੱਕ ਦੀ ਸੇਵਾ ਲਈ 38,000 ਰੁਪਏ, 10 ਤੋਂ 15 ਸਾਲ ਤੱਕ ਕੰਮ ਕਰਨ ਵਾਲਿਆਂ ਨੂੰ 43,000 ਰੁਪਏ, 15 ਸਾਲ ਦੀ ਸੇਵਾ ਤੋਂ ਵੱਧ ਕਰਨ ਵਾਲਿਆਂ ਨੂੰ 47,000 ਰੁਪਏ ਦੀ ਸਲੈਬ ਦਿੱਤੀ ਗਈ। ਇਸ ਨੂੰ ਕੁਝ ਸ਼ਲਾਘਾਯੋਗ ਕਦਮ ਵੀ ਕਿਹਾ ਜਾ ਸਕਦਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਨਵੀਂ ਭਰਤੀ ਵਾਲਿਆਂ ਦੇ ਹਾਜ਼ਰ ਹੋਣ ਨਾਲ ਪਹਿਲਾਂ ਕੰਮ ਕਰਦੇ ਕਿਸੇ ਨੂੰ ਵੀ ਫਾਰਗ ਨਹੀਂ ਹੋਣਾ ਪਿਆ। ਬਿਨਾਂ ਸ਼ੱਕ 1158 ਵਾਲੀ ਭਰਤੀ ਵਿੱਚ ਦੋ ਵੱਡੇ ਤਕਨੀਕੀ ਨੁਕਸ ਕੱਢੇ ਗਏ। ਪਹਿਲਾ ਇਹ ਕਿ ਭਰਤੀ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਨੇ ਕਰਨੀ ਸੀ, ਪਰ ਉਦੋਂ ਇਸ ਕਮਿਸ਼ਨ ਦਾ ਕੋਈ ਚੇਅਰਮੈਨ ਨਹੀਂ ਸੀ। ਕਮਿਸ਼ਨ ਕੋਲ ਇਹ ਭਰਤੀ ਕਰਨ ਦੀ ਸ਼ਕਤੀਆਂ ਹੋਣ ਦੇ ਬਾਵਜੂਦ ਇਹ ਭਰਤੀਆਂ 25-26 ਨਹੀਂ ਕੀਤੀਆਂ ਗਈਆਂ। ਇਸ ਕਰਕੇ ਪੰਜਾਬ ਸਰਕਾਰ ਨੇ ਕੈਬਨਿਟ ਦੇ ਫੈਸਲੇ ਨਾਲ ਇਹ ਨਿਯੁਕਤੀਆਂ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਤੋਂ ਲੈ ਕੇ ਵਿਭਾਗ ਨੂੰ ਦੇ ਦਿੱਤੀਆਂ, ਪਰ ਇਹ ਕਾਰਵਾਈ ਅਤੀਤ ਪ੍ਰਭਾਵੀ ਲਾਗੂ ਮੰਨੀ ਗਈ। ਇਉਂ ਇਹ ਤਕਨੀਕੀ ਘਾਟ ਪੂਰੀ ਕਰ ਲਈ ਗਈ ਸੀ। ਉਂਝ ਵੀ ਕੈਬਨਿਟ ਅਜਿਹਾ ਕਰਨ ਲਈ ਸਮਰੱਥ ਹੈ। ਦੂਜੀ ਤਕਨੀਕੀ ਘਾਟ ਯੂਜੀਸੀ ਦੀਆਂ ਹਦਾਇਤਾਂ ਪੰਜਾਬ ਸਰਕਾਰ ਵੱਲੋਂ ਅਪਣਾਉਣ ਦੇ ਬਾਵਜੂਦ ਭਰਤੀ ਨੂੰ ਯੂਜੀਸੀ ਨੂੰ ਬਾਹਰ ਰੱਖਣ ਬਾਰੇ ਸੀ। ਪੰਜਾਬ ਸਰਕਾਰ ਨੇ ਇਹ ਕੋਈ ਨਵਾਂ ਕੰਮ ਨਹੀਂ ਸੀ। ਇਸ ਤੋਂ ਪਹਿਲਾਂ ਮੱਧ ਪ੍ਰਦੇਸ਼ ਅਤੇ ਰਾਜਸਥਾਨ ਸਰਕਾਰਾਂ ਯੂਜੀਸੀ ਨੂੰ ਬਾਹਰ ਰੱਖ ਕੇ ਅਜਿਹੀਆਂ ਭਰਤੀਆਂ ਕਰਦੀਆਂ ਰਹੀਆਂ ਹਨ। ਪੰਜਾਬ ਸਰਕਾਰ ਨੇ ਲੋੜੀਂਦੀਆਂ ਯੋਗਤਾਵਾਂ ਯੂਜੀਸੀ ਵਾਲੀਆਂ ਹੀ ਰੱਖੀਆਂ ਗਈਆਂ। ਇਹ ਨਿਯੁਕਤ ਅਸਿਸਟੈਂਟ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਘੱਟੋ ਘੱਟ ਯੂਜੀਸੀ ਨੈਟ ਪਾਸ ਹਨ। ਹੁਣ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਹ ਨਿਯੁਕਤੀਆਂ ਕਾਇਮ ਰੱਖਣ ਦੀ ਚੁਣੌਤੀ ਦਾ ਸਾਹਮਣਾ ਕਰੇ, ਨਹੀਂ ਤਾਂ ਪਿਛਲੀ ਸਰਕਾਰ ਦੇ ਅਧੂਰੇ ਤੇ ਉਲਝੇ ਕੰਮ ਨੂੰ ਪੂਰਾ ਕਰਨ ਦਾ ਸਿਹਰਾ ਵੀ ਦਾਗ ਬਣ ਜਾਵੇਗਾ। ਸਰਕਾਰ ਨੂੰ ਇੱਕ ਪਾਸੇ ਨਵੀਆਂ ਨਿਯੁਕਤੀਆਂ ਤੱਕ ਇਹਨਾਂ ਨੂੰ ਨਿਯੁਕਤ ਅਸਿਸਟੈਂਟ ਪ੍ਰੋਫੈਸਰਾਂ ਨੂੰ ਫਾਰਗੀ ਤੋਂ ਬਚਾਉਣਾ ਚਾਹੀਦਾ ਹੈ। ਦੂਜੇ ਪਾਸੇ ਸੁਪਰੀਮ ਕੋਰਟ ਦੀਆਂ ਰੱਦ ਕੀਤੀਆਂ ਗਈਆਂ ਇਹਨਾਂ ਨਿਯੁਕਤੀਆਂ ਨੂੰ ਸੰਵਿਧਾਨ ਵਿੱਚ ਸੂਬਾ ਸਰਕਾਰ ਨੂੰ ਦਿੱਤੀਆਂ ਵਿਸ਼ੇਸ਼ ਸ਼ਕਤੀਆਂ ਦੀ ਵਰਤੋਂ ਕਰਦਿਆਂ ਆਰਡੀਨੈਂਸ ਅਤੇ ਬਾਅਦ ਵਿੱਚ ਐਕਟ ਬਣਾ ਕੇ ਕਾਇਮ ਰੱਖਣਾ ਚਾਹੀਦਾ ਹੈ। ਸੰਵਿਧਾਨ ਦੇ ਵਿੱਚ ਸਪਸ਼ਟ ਵਿਵਸਥਾ ਹੈ ਕਿ ਕਿਸੇ ਮੁੱਦੇ ਉੱਤੇ ਸੂਬਾ ਸਰਕਾਰ ਅਤੇ ਨਿਆਂਪਾਲਿਕਾ ਵਿਚਕਾਰ ਟਕਰਾਅ ਦੀ ਸੂਰਤ ਵਿੱਚ ਸੂਬਾ ਸਰਕਾਰ ਵਿਸ਼ੇਸ਼ ਐਕਟ ਰਾਹੀਂ ਆਪਣਾ ਫੈਸਲਾ ਕਾਇਮ ਰੱਖ ਸਕਦੀ ਹੈ। ਪੰਜਾਬ ਸਰਕਾਰ ਅਜਿਹਾ ਕਈ ਵਾਰ ਕਰ ਚੁੱਕੀ ਹੈ। 1999 ਵਿੱਚ ਸਰਕਾਰੀ ਅਧਿਆਪਕਾਂ ਦੀ ਭਰਤੀ ਸੁਪਰੀਮ ਕੋਰਟ ਵਿੱਚ ਰੱਦ ਹੋ ਜਾਣ ਤੋਂ ਬਾਵਜੂਦ ਪੰਜਾਬ ਸਰਕਾਰ ਨੇ ਇਹਨਾਂ ਅਧਿਕਾਰਾਂ ਦੀ ਤਾਕਤਾਂ ਦੀ ਵਰਤੋਂ ਕਰਦਿਆਂ ਐਕਟ ਬਣਾ ਕੇ ਅਧਿਆਪਕਾਂ ਦੀ ਨਿਯੁਕਤੀ ਬਚਾਈ ਸੀ। ਸੰਵਿਧਾਨ ਵਿੱਚ ਅਜਿਹੇ ਐਕਟ ਨੂੰ ਵਨ ਟਾਈਮ ਮੀਅਰ ਮੰਨਿਆ ਗਿਆ ਹੈ, ਭਾਵ ਅਜਿਹੇ ਐਕਟ ਨੂੰ ਅਜਿਹੇ ਕਿਸੇ ਹੋਰ ਮਸਲੇ ਲਈ ਮਿਸਾਲ ਵਜੋਂ ਨਹੀਂ ਵਰਤਿਆ ਜਾ ਸਕਦਾ। ਪੰਜਾਬ ਸਰਕਾਰ ਲਈ ਇੱਕ ਹੋਰ ਹੱਲ ਸੁਪਰੀਮ ਕੋਰਟ 'ਚ ਰਿਵਿਊ ਪਟੀਸ਼ਨ ਦਾ ਹੈ। ਸਰਕਾਰ ਨੂੰ ਕਿਸੇ ਵੀ ਪਾਸੇ ਵੀ ਜਾਣ ਤੋਂ ਪਹਿਲਾਂ ਸੂਝਵਾਨ ਕਾਨੂੰਨੀ ਮਾਹਿਰਾਂ ਨਾਲ ਨਿੱਠ ਕੇ ਸਲਾਹ ਮਸ਼ਵਰੇ ਤੋਂ ਬਾਅਦ ਅਗਲਾ ਕਦਮ ਉਠਾਉਣਾ ਚਾਹੀਦਾ। ਹੁਣ ਸਵਾਲ ਹੈ ਕਿ ਜਿਹੜੀ ਸੁਪਰੀਮ ਕੋਰਟ ਨੇ 1158 ਪ੍ਰੋਫੈਸਰ ਅਤੇ ਲਾਇਬ੍ਰੇਰੀਅਨਾਂ ਦੀ ਭਰਤੀ ਰੱਦ ਕਰ ਦਿੱਤੀ ਆ, ਉਹ ਪੰਜਾਬ ਸਰਕਾਰ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ ਅਤੇ ਉਚੇਰੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵਾਸਤੇ ਇੱਕ ਜਿਹੜਾ ਵਾ ਵੱਡੀ ਮੁਸ਼ਕਲ ਹੈ।
ਪਹਿਲਾਂ ਹਰਜੋਤ ਸਿੰਘ ਬੈਂਸ ਹੋਣੀ ਇਸ ਮਸਲੇ ਦੇ ਵਿੱਚ ਵਕਾਲਤ ਕਰਦੇ ਰਹੇ ਨੇ, ਪਰ ਜਦੋਂ ਦਾ ਸੁਪਰੀਮ ਕੋਰਟ ਨੇ ਭਰਤੀ ਰੱਦ ਕੀਤੀ ਆ, ਪੰਜਾਬ ਸਰਕਾਰ ਚੁੱਪ ਆ। ਹੁਣ ਸਵਾਲ ਇਹ ਮਸਲੇ ਦੇ ਵਿੱਚ ਇਹ ਵੀ ਹੈ ਕਿ ਆਖਰ ਸਰਕਾਰ ਚੁੱਪ ਕਿਉਂ ਹੈ? ਕਿ ਸੰਵਿਧਾਨ ਦੀਆਂ ਵੱਲੋਂ ਦਿੱਤੀਆਂ ਗਈਆਂ ਤਾਕਤਾਂ ਦੀ ਵਰਤੋਂ ਕਰਕੇ, ਆਰਡੀਨੈਂਸ ਪਾਸ ਕਰਕੇ, ਵਿਧਾਨ ਸਭਾ ਵਿੱਚ ਐਕਟ ਪਾਸ ਕਰਕੇ ਕੀ ਇਹ ਭਰਤੀ ਬਹਾਲ ਕੀਤੀ ਜਾ ਸਕਦੀ ਹੈ ਜਾਂ ਸੁਪਰੀਮ ਕੋਰਟ ਦੇ ਵਿੱਚ ਰਿਵਿਊ ਪਟੀਸ਼ਨ ਪਾਈ ਜਾ ਸਕਦੀ ਹੈ? ਹਾਲਾਂਕਿ ਜਿਵੇਂ ਇਸ ਲੇਖ ਦੇ ਵਿੱਚ ਕ੍ਰਿਸ਼ਨ ਕੁਮਾਰ ਹੋਣਾਂ ਦੀ ਗੱਲ ਕੀਤੀ ਹੈ, ਕ੍ਰਿਸ਼ਨ ਕੁਮਾਰ ਹੋਣਾਂ ਦੇ ਨਾਲ ਦੋ ਇੱਕ ਆਫੀਸਰ ਹੋਰ ਵੀ ਸਨ ਭਰਤੀ ਬੋਰਡ ਦੇ ਵਿੱਚ, ਜਿਹਦੇ 'ਚ ਇੱਕ PCS ਤੋਂ IAS ਬਣ ਗਿਆ। ਭਰਤੀ ਜਦੋਂ ਕੀਤੀ ਗਈ, ਉਸ ਦੇ 2 ਮਹੀਨੇ ਬਾਅਦ ਹੀ ਉਹ ਜਿਹੜਾ ਆਫੀਸਰ ਆ, ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਸੀ। ਤੇ ਲਾਜ਼ਮੀ ਤੌਰ ਤੇ ਬਹੁਤ ਕੁਝ ਅਜਿਹੇ ਸਵਾਲ ਨੇ ਜਿਹੜੇ ਸ਼ਾਇਦ ਪੰਜਾਬ ਸਰਕਾਰ ਨੂੰ ਪਤਾ ਹੋਵੇ, ਲੇਕਿਨ ਆਖਰ ਉਹਨਾਂ 1158 ਪ੍ਰੋਫੈਸਰਾਂ ਦਾ ਕੀ ਕਸੂਰ ਆ, ਜਿਨ੍ਹਾਂ ਦੀ ਨੌਕਰੀ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਚਲੀ ਗਈ ਆ? ਹੁਣ ਦੇਖਦੇ ਹਾਂ ਕਿ ਸੂਬੇ ਦੇ ਉਚੇਰੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਜਿਹੜੇ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਐਜੂਕੇਸ਼ਨ ਪਾਲਿਸੀ ਲੈ ਕੇ ਰੋਜ਼ ਬੈਠਕਾਂ ਮਾਰਦੇ ਨੇ, ਕਿ ਇਸ ਮਸਲੇ ਦੇ ਵਿੱਚ ਉਹ ਪ੍ਰੋਫੈਸਰਾਂ ਦੇ ਹੱਕ ਵਿੱਚ ਖੜਨਗੇ? ਦੁਬਾਰਾ ਆਰਡੀਨੈਂਸ ਸਰਕਾਰ ਪਾਉਣ ਦੀ ਹਿੰਮਤ ਰੱਖਦੀ ਹੈ? ਕੈਬਨਿਟ ਬਣਾ ਕੇ, ਆਰਡੀਨੈਂਸ ਬਣਾ ਕੇ ਇਹ ਜਿਹੜੀ ਭਰਤੀ ਆ ਬਹਾਲ ਕੀਤੀ ਜਾ ਸਕਦੀ ਹੈ? ਫਿਰ ਵਿਸ਼ੇਸ਼ ਤੌਰ ਤੇ ਐਕਟ ਬਣਾ ਕੇ ਗੱਲ ਕੀਤੀ ਜਾ ਸਕਦੀ ਹੈ, ਜਿਵੇਂ ਹਵਾਲਾ ਇਸ ਲੇਖ ਦੇ ਵਿੱਚ 1999 ਦਾ ਦਿੱਤਾ ਗਿਆ। ਇਸ ਲੇਖ ਦੇ ਨਾਲ ਹੀ ਤੁਹਾਡੀ ਜਿਹੜੀ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਫਿਲਹਾਲ ਸਾਨੂੰ ਦੇਖਦੇ ਰਹੋ ਇਸੇ ਤਰ੍ਹਾਂ ABC Punjab. ਤੁਹਾਡਾ ਧੰਨਵਾਦ।